ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਆਪਣਾ YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਹਿਲਾਂ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਔਰ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ ਵੀਰੋ। ਇੱਕ ਲਿਆਂਦਾ ਆਪਾਂ ਅੱਠ ਸੌ ਪਚਵੰਜਾ ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ। ਚਾਰੇ ਟਾਇਰ ਵੀਰੇ ਨਵੇਂ ਕੰਪਨੀ ਦੇ, ਮਗਰਲੇ ਸੀਐਟ ਤੇ ਮੂਹਰਲੇ ਗੁੱਡੀਅਰ ਦੇ ਜੀ। ਸਿਸਟਮ ਇਹਨੂੰ ਡਬਲ ਬੇਸ ਵਾਲਾ ਨਾਲ ਆ ਜੀ, ਸਾਰਾ ਕੁਝ ਛਤਰੀ, ਬੰਪਰ, ਸਾਰਾ ਕੁਝ ਪ੍ਰੋਪਰ ਐਨ ਚੱਲਦਾ ਟਰੈਕਟਰ ਦੀ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ। ਟਾਇਰ ਜਮਾ ਨਵੇਂ ਆ ਜੀ ਚਾਰੇ। ਆਹ ਰਿਮਾਂ ਦੀ ਕੰਡੀਸ਼ਨ ਆ, ਆ ਟੇਪ ਲੱਗੀ ਹੋਈ। ਡਬਲ ਬੇਸ ਵਾਲਾ ਸਿਸਟਮ ਸਾਰਾ ਚੱਲਦਾ, ਐਨ ਪ੍ਰੋਪਰ ਵਰਕ ਆ। ਦੋ ਹਜ਼ਾਰ ਸਤਾਰਾਂ ਮਾਡਲ ਆ ਜੀ ਇਹ। ਬਾਕੀ ਵੀਰ, ਜੇ ਕਿਸੇ ਵੀਰ ਸੱਜਣ ਮਿੱਤਰ ਨੇ ਟਰੈਕਟਰ ਲੈਣਾ ਹੋਇਆ ਤਾਂ ਆਪਣੇ ਨਾਲ ਬਹਿ ਕੇ ਆ ਕੇ ਚਮਕੌਰ ਸਾਹਿਬ ਚੌਹਾਨ ਟਰੈਕਟਰ ਬਿੱਲੂ ਮਿਸਤਰੀ ਵਰਕਸ਼ਾਪ ਤੇ ਪੁੱਛ ਕੇ ਆ ਕੇ ਗੱਲਬਾਤ ਕਰਕੇ ਟਰੈਕਟਰ ਚਲਾ ਕੇ ਬਾਹ ਕੇ ਲਿਜਾ ਸਕਦਾ। ਟਰੈਕਟਰ ਦੀ ਪੂਰੀ ਐਨ ਓਕੇ ਕੰਡੀਸ਼ਨ ਆ, ਗਰੰਟੀ ਫੁੱਲ ਹੈ, ਟਾਇਰ ਨਵੇਂ ਆ, ਇੰਜਨ ਗੇਅਰ ਲਿਫਟ ਕਰਾਉਣ ਦਾ ਐਨ ਓਕੇ ਆ, ਕੋਈ ਆਵਾਜ਼ ਨਹੀਂ ਮਗਰ ਤੇ। ਦਿਓ ਮੌਕਾ। ਅੱਠ ਸੌ ਪਚਵੰਜਾ ਆਪਣੇ ਕੋਲ ਅੱਠ ਖੜੇ ਆ ਇਸ ਟਾਈਮ ਸਟਾਕ ਦੇ ਵਿੱਚ, ਉਹਨਾਂ ਦੀ ਵੀ ਵੀਡੀਓ ਪਾਈ ਹੋਈ ਆ। ਆ ਹੈਗਾ ਇੱਕੀ ਮਾਡਲ। ਬਾਕੀ ਵੀਰ ਆ ਕੇ ਗੱਲ ਬਣਦੀ ਹੈ, ਚਲਾ ਕੇ ਪਤਾ ਲੱਗਦਾ। ਲੈਣ ਵਾਲੇ ਸੱਜਣ ਮਿੱਤਰ ਆਪਣਾ ਨਾਲ ਸੰਪਰਕ ਕਰ ਸਕਦੇ ਆ। ਅਪਡੇਟ ਲੈਣੇ ਲਈ ਆਪਣਾ ਇੰਸਟਾਗ੍ਰਾਮ ਦਾ ਪੇਜ ਆ ਚੌਹਾਨ ਟਰੈਕਟਰ ਆ, ਇਹਦੇ ਉੱਤੇ ਚੈੱਕ ਕਰਦੇ ਰਿਹਾ ਕਰੋ, ਇਹਨੂੰ ਫੋਲੋ ਕਰ ਲਓ। ਇਹਦੇ ਪਰ ਸਾਰੀ ਨਵੀਂ ਅਪਡੇਟ ਹੁੰਦੀ ਹੈ, ਕਿਹੜਾ ਟਰੈਕਟਰ ਵਿਕ ਗਿਆ, ਕਿਹੜਾ ਟਰੈਕਟਰ ਨਵਾਂ ਆਇਆ, ਤੁਹਾਨੂੰ ਇਹਦੇ ਪਰ ਸਾਰੀ ਵੀ ਆਪਣੀ ਡਿਟੇਲ ਮਿਲ ਜਾਇਆ ਕਰੂਗੀ ਚੌਹਾਨ ਟਰੈਕਟਰ ਦੇ ਪੇਜ ਤੇ ਜਿਹੜਾ ਇੰਸਟਾਗ੍ਰਾਮ ਵਾਲਾ।